ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Nawanshahr Doaba YouTube channel ਵੱਲੋਂ ਫੇਸਬੁੱਕ ਤੇ ਇੱਕ ਪੋਸਟ ਪਾਈ ਗਈ ਸੀ ਕਿ ਜਿਹੜੀਆਂ ਪੰਚਾਇਤੀ ਵੋਟਾਂ ਆ, ਇਹ ਜਿਹੜੇ ਵਾਰਡਾਂ ਦੇ ਮੁਤਾਬਕ ਜਿਹੜੀਆਂ ਵੋਟਾਂ ਦੀ ਕਹਿੰਦੇ ਸੀ ਜੀ ਅਸੀਂ ਸੁਧਾਈ ਕਰ ਦਿੱਤੀ ਆ। ਕੀ ਸੁਧਾਈ ਕੀਤੀ ਆ? ਕਿੱਡਾ ਵੱਡਾ ਇਹਦੇ ਵਿੱਚ ਘਪਲਾ ਕੀਤਾ ਗਿਆ ਔਰ ਕਿਹਨਾਂ ਨੇ ਕੀਤਾ, ਕਿਹਨਾਂ ਵੱਲੋਂ ਇਹ ਕੀਤਾ ਗਿਆ ਜਾਂ ਕਿਹਨਾਂ ਵੱਲੋਂ ਇਹ ਕਰਵਾਇਆ ਗਿਆ, ਕਿਹਨਾਂ ਵੱਲੋਂ ਗਲਤ ਵਾਰਡਾਂ ਦੇ ਵਿੱਚ ਵੋਟਾਂ ਬਣਵਾਈਆਂ ਗਈਆਂ, ਕਿਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਇਹ ਇੱਕ ਕਿ ਹੁਣ ਮੰਨ ਲਓ ਕਿ ਇਹ ਸਾਡੀ ਵੀਡੀਓ ਪਏਗੀ, ਹਲਚਲ ਤਾਂ ਮਚੇਗੀ। ਬਹੁਤ ਸਾਰੇ ਲੋਕ ਫਿਰ ਇਹ ਕਹਿਣਗੇ ਕਿ Nawanshahr Doaba YouTube channel ਇਹੋ ਜਿਹੀਆਂ ਚੀਜ਼ਾਂ ਪੇਸ਼ ਕਿਉਂ ਕਰਦਾ ਆ? ਅਸੀਂ ਆਪਣੇ ਆਪ ਕੋਈ ਚੀਜ਼ ਨੂੰ, ਗੱਲ ਨੂੰ ਪੇਸ਼ ਨਹੀਂ ਕਰਦੇ। ਸਾਨੂੰ ਫੋਨ ਆਉਂਦੇ ਆ ਬਕਾਇਦਾ, ਸਾਨੂੰ ਕਿਹਾ ਜਾਂਦਾ ਆ। ਜਦੋਂ ਸਾਨੂੰ ਫੋਨ ਆਉਂਦੇ, ਸਾਨੂੰ ਕਿਹਾ ਜਾਂਦਾ ਵੀ ਤੁਸੀਂ ਆਪਣੇ ਚੈਨਲ ਤੇ ਇਹ ਜਿਹੜਾ ਘਪਲਾ ਹੋਇਆ, ਇਹ ਜਿਹੜੀ ਗਲਤ ਹੋਇਆ, ਵੋਟਾਂ ਦੀ ਜਿਹੜਾ ਸਿਸਟਮ ਨੂੰ ਗਲਤ ਕੀਤਾ ਗਿਆ, ਇਹਦੇ ਬਾਰੇ ਆਪਣੇ ਚੈਨਲ ਦੇ ਉੱਪਰ ਵਿਚਾਰ ਵਟਾਂਦਰਾ ਕਰੋ। ਸੋ ਸਾਨੂੰ ਕਰਨਾ ਪੈਂਦਾ ਆ, ਇੱਕ ਜ਼ਿੰਮੇਵਾਰ ਚੈਨਲ ਹੈਗਾ ਆ। ਹੁਣ ਦੇਖੋ, ਪੰਚਾਇਤੀ ਵੋਟਾਂ ਆ ਰਹੀਆਂ ਆ। ਮੈਂ ਫੇਸਬੁੱਕ ਤੇ ਵੀ ਪਾਇਆ ਸੀਗਾ ਕਿ ਸਬੂਤਾਂ ਸਮੇਤ ਜਿਹੜੀ ਆ ਉਹ ਗੱਲਬਾਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਕਿ ਵੋਟਾਂ ਦੇ ਵਿੱਚ ਕੀ ਕੀ ਕੁਝ ਗਲਤ ਕੀਤਾ ਗਿਆ ਹੈਗਾ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਐਸਸੀ ਸੀਟ ਤਾਂ ਇਹ ਉਮੀਦ ਵੀ ਨਹੀਂ ਸੀ ਕਿ ਇਸ ਤਰ੍ਹਾਂ ਐਸਸੀ ਸੀਟ ਸਰਪੰਚ ਦੀਆਂ ਹੋ ਜਾਣਗੀਆਂ ਜਾਂ ਵਾਰਡਬੰਦੀ ਐਸਸੀ ਇਸ ਤਰ੍ਹਾਂ ਹੋ ਜਾਣਗੇ, ਜਨਰਲ ਹੋ ਜਾਣਗੇ ਜਾਂ ਕੈਟਾਗਰੀ ਵਿੱਚ ਵਾਰਡ ਵੀ ਵੰਡੇ ਜਾਣਗੇ। ਇਹ ਕਿਸੇ ਦੇ ਦਿਮਾਗ ਵਿੱਚ ਗੱਲ ਨਹੀਂ ਸੀਗੀ, ਪਰ ਹੋ ਗਿਆ। ਚਲੋ ਹੋ ਗਿਆ, ਅਲੱਗ ਗੱਲ ਆ, ਵਧੀਆ ਗੱਲ ਹੈਗੀ ਆ। ਪਰ ਇਹਦੇ ਵਿੱਚ ਜਿਹੜੀਆਂ ਵੋਟਾਂ ਜਿਹੜੀਆਂ ਬਣਾਈਆਂ ਗਈਆਂ, ਇਹ ਬੜੀਆਂ ਗਲਤ ਤਰੀਕੇ ਨਾਲ ਕਿਉਂ ਬਣਾਈਆਂ ਗਈਆਂ? ਇਹਦੇ ਪਿੱਛੇ ਕਿਸ ਦਾ ਹੱਥ ਹੈਗਾ ਆ? ਜਦੋਂ ਮੰਨ ਲਓ ਇਹ ਵੀਡੀਓ ਲੱਗੇਗੀ, ਇਹ ਮੈਂ ਜਿਹੜੀ ਵੀਡੀਓ ਪਾਉਣ ਲੱਗਾ ਆ, ਸਿਰਫ ਇੱਕ ਵਿਅਕਤੀ ਦੇ ਜਿਹੜੇ ਸਬੂਤ ਆ ਉਹ ਮੈਂ ਤੁਹਾਡੇ ਸਾਹਮਣੇ ਪਾਵਾਂਗਾ, ਤੁਹਾਡੇ ਸਾਹਮਣੇ ਸਬੂਤ ਰੱਖਾਂਗਾ। ਕਿਉਂਕਿ ਪਹਿਲਾਂ ਮੈਂ ਉਸ ਪਰਿਵਾਰ ਨਾਲ ਗੱਲ ਕੀਤੀ ਆ, ਉਸ ਪਰਿਵਾਰ ਦੇ ਮੁਖੀ ਨਾਲ ਗੱਲ ਕੀਤੀ ਆ ਕਿ ਤੁਹਾਡੇ ਪਰਿਵਾਰ ਦੀਆਂ ਵੋਟਾਂ ਦਾ ਵੀ ਇਸ ਤਰ੍ਹਾਂ ਹੋਇਆ, ਕਿ ਦੱਸੋ ਕਿੱਦਾਂ ਕਰਨੀ ਆ। ਉਹ ਕਹਿੰਦੇ ਕਿ ਤੁਸੀਂ ਸਾਡੇ ਨਾਮ ਸਮੇਤ ਆਪਣੀ ਵੀਡੀਓ ਤੇ ਬੋਲ ਸਕਦੇ ਹੈਗੇ ਆ। ਮੈਂ ਹੁਣੇ ਫੋਨ ਕਰਕੇ ਹਟਿਆ। ਉਹ ਕਹਿੰਦੇ ਇਹ ਤੇ ਬਹੁਤ ਵੱਡਾ ਵਿਤਕਰਾ ਕੀਤਾ ਜਾਂਦਾ ਆ, ਘਰਾਂ ਵਿੱਚ ਇੱਕ ਕਿਸਮ ਦੇ ਪਾੜੇ ਪਾਉਣ ਵਾਲੀ ਗੱਲ ਕਰ ਦਿੱਤੀ ਹੈਗੀ ਆ, ਤੇ ਤੁਸੀਂ ਆਪਣੇ ਚੈਨਲ ਤੇ ਚਲਾਓ। ਤੇ ਉਹਨਾਂ ਨੇ ਇਹ ਵੀ ਸਾਨੂੰ ਕਿਹਾ ਹੈਗਾ ਕਿ ਅਸੀਂ 2 ਦਿਨ ਸਾਨੂੰ ਦਿਓ, ਇਹਦੇ ਸਬੰਧ ਦੇ ਵਿੱਚ ਲੰਬਾ ਸੰਘਰਸ਼ ਵੀ ਅਸੀਂ ਕਰਾਂਗੇ।
Nawanshahr Doaba YouTube channel ਜੋ ਸੱਚ ਨੂੰ ਇਸ ਨੂੰ ਪੇਸ਼ ਕਰਨ ਲੱਗਾ ਆ, ਵੀਡੀਓ ਸਕਿੱਪ ਨਾ ਕਰਨਾ, ਕੋਈ ਵਿੱਚ ਐਡ ਆ ਜਾਵੇ, ਐਡਵਰਟਾਈਜ਼ਮੈਂਟ ਆ ਜਾਵੇ, ਉਹਨੂੰ ਦੇਖਣਾ ਤੁਸੀਂ ਸਾਰੇ ਨੂੰ, ਤੁਹਾਨੂੰ ਤਾਂ ਹੀ ਪਤਾ ਲੱਗੇਗਾ ਕਿ ਕਿੱਡੇ। ਦੇਖੋ, ਇੱਕ ਗੱਲ ਨਹੀਂ ਸਮਝ ਆਉਂਦੀ, ਤੁਸੀਂ ਘਪਲੇ ਜਿਹੜਾ ਮਰਜ਼ੀ ਜਿੰਨੇ ਮਰਜ਼ੀ ਕਰ ਲਓ, ਜਿੰਨੇ ਮਰਜ਼ੀਆਂ ਸਿਸਟਮ ਨੂੰ ਬਦਲ ਦਿਓ ਵੋਟਾਂ ਨੂੰ, ਪਰ ਜਿੱਧਰ ਨੂੰ ਮਰਜ਼ੀ ਪਾ ਦਿਓ, ਪਰ ਉਹਦੇ ਮਨ ਦੇ ਵਿੱਚ ਜਿਸ ਨੂੰ ਵੋਟ ਪਾਣਾ ਉਹਨੂੰ ਹੀ ਪੈਣੀ ਆ। ਹਾਂ, ਇੱਕ ਗੱਲ ਜ਼ਰੂਰ ਹੋ ਜਾਂਦੀ ਆ, ਜਿਸ ਵਾਰਡ ਦੇ ਵਿੱਚੋਂ ਕਿਸੇ ਨੇ ਆਪਣੀ ਪਾਰਟੀ ਦਾ ਨੁਮਾਇੰਦਾ ਖੜ੍ਹਾ ਕਰਨਾ ਆ, ਉੱਥੋਂ ਵੋਟਾਂ ਦੀ ਜਿਹੜੀ ਆ ਕਟਿੰਗ ਕੁਟਿੰਗ ਇੱਧਰ ਉੱਧਰ ਜ਼ਰੂਰ ਕਰ ਦਿੱਤੀ ਜਾਂਦੀ ਕਿ ਇਹ ਵੋਟ ਤੇ ਸਾਨੂੰ ਪਾਣੀ ਨਹੀਂ ਆ, ਸਾਡੀ ਇੱਕ ਵੋਟ ਵੀ ਵੱਧ ਗਈ, ਸਾਡਾ ਸਰਪੰਚ ਜਾਂ ਪੰਚ ਬਣ ਸਕਦਾ ਹੈਗਾ ਆ। ਚਲੋ ਸਰਪੰਚੀ ਤਾਂ ਹੁਣ ਵੱਖਰੀ ਵੋਟ ਪੈਣੀ ਆ, ਤੇ ਸਾਡਾ ਪੰਚ ਬਣ ਸਕਦਾ ਆ ਜੇ ਇਹਨਾਂ ਵੋਟਾਂ ਨੂੰ ਲਾਂਭੇ ਕਰ ਦਈਏ। ਹੁਣ ਮੈਂ ਤੁਹਾਨੂੰ ਜਿਹੜੀ ਗੱਲ ਕਰਨ ਜਾ ਰਿਹਾ ਆ, ਆਹ ਜਿਹੜੀ ਲਿਸਟ ਹੈਗੀ ਆ, ਇਹ ਤਾਜ਼ਾ ਲਿਸਟ ਹੈਗੀ ਆ, 2024 15 ਅਕਤੂਬਰ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ, ਉਹਦੀ ਇਹ ਲਿਸਟ ਹੈਗੀ ਆ। ਬਲਾਕ ਔੜ ਦੀ ਲਿਸਟ ਹੈਗੀ ਆ। ਵੋਟਰ ਸੂਚੀ ਜਿਹੜੀ ਚੋਣਕਾਰ ਸੂਚੀ ਸਾਲ 2023 2024। ਹੁਣ ਜੇ 2023 ਤੇ 2024 ਇਹਦੀ ਸੁਧਾਈ ਕੀਤੀ ਗਈ ਆ, ਜਿਹੜੇ ਬੰਦਿਆਂ ਨੂੰ 5-5 ਸਾਲ ਮਰਿਆਂ ਨੂੰ ਹੋ ਗਏ ਤਾਂ ਉਹਨਾਂ ਦੀਆਂ ਵੀ ਵੋਟਾਂ ਇਹਦੇ ਵਿੱਚ ਸ਼ਾਮਲ ਆ। 5-5 ਸਾਲ ਜਿਨ੍ਹਾਂ ਨੂੰ ਮਰਿਆਂ ਨੂੰ ਹੋ ਗਏ ਤਾਂ ਉਹਨਾਂ ਦੀਆਂ ਵੋਟਾਂ ਵੀ ਇਹਦੇ ਵਿੱਚ ਸ਼ਾਮਲ ਆ। ਜਿਹੜੇ ਪਿੰਡ ਛੱਡ ਚੁੱਕੇ ਆ, ਉਹਨਾਂ ਦੀਆਂ ਵੋਟਾਂ ਹੋਰ ਪਾਸੇ ਵੀ ਬਣ ਚੁੱਕੀਆਂ ਆ, ਉਹਨਾਂ ਦੀਆਂ ਵੋਟਾਂ ਵੀ ਇਹਦੇ ਵਿੱਚ ਸ਼ਾਮਲ ਆ। ਹੁਣ ਇਹ ਬੜੀ ਹੈਰਾਨੀ ਦੀ ਗੱਲ ਆ ਕਿ ਇਹ 2023 ਚੋਣਕਾਰ ਸੂਚੀ ਸਾਲ 2023 2024 ਜਿਹੜੀ ਇਹ ਜਾਰੀ ਕੀਤੀ ਗਈ ਆ, ਤੇ ਇਹਦੇ ਵਿੱਚ ਕੀ ਕੀਤਾ ਦੇਖਿਆ ਗਿਆ ਆ ਵੀ ਜਿਹੜੇ 5-5 ਸਾਲ ਵੀ ਮਰਿਆਂ ਨੂੰ ਹੋ ਗਏ, ਉਹਨਾਂ ਦੀਆਂ ਵੀ ਇਹਦੇ ਵਿੱਚ ਵੋਟਾਂ ਆ। ਜਿਹੜੀਆਂ ਲੜਕੀਆਂ ਵਿਆਹੀਆਂ ਗਈਆਂ ਆ, ਉਹਨਾਂ ਨੂੰ ਵੀ ਕਈਆਂ ਨੂੰ 2-2, 3-3 ਸਾਲ ਹੋ ਗਏ, ਉਹਨਾਂ ਦੀਆਂ ਵੀ ਵੋਟਾਂ ਇਹਨਾਂ ਦੇ ਵਿੱਚ ਆ। ਜਿਹੜੇ ਪਿੰਡ ਛੱਡ ਚੁੱਕੇ ਆ, ਉਹਨਾਂ ਦੀਆਂ ਵੋਟਾਂ ਵੀ ਇਹਦੇ ਵਿੱਚ ਹੈਗੀਆਂ। ਹੈਰਾਨੀ ਦੀ ਗੱਲ ਤਾਂ ਉਸ ਵਕਤ ਹੁੰਦੀ ਆ ਜਿਹੜੀ ਮੈਂ ਗੱਲ ਤੁਹਾਨੂੰ ਹੁਣ ਕਰਨ ਜਾ ਰਿਹਾ ਆ, ਬਹੁਤ ਹੈਰਾਨੀ ਦੀ ਗੱਲ ਆ। ਇਸ ਵੋਟਰ ਸੂਚੀ ਦੇ ਵਿੱਚ ਇਹ ਔੜ ਬਲਾਕ ਤੋਂ ਜਿਹੜੀ ਸੂਚੀ ਆ, ਜਿਹੜੀ 2023 2024 ਜਾਰੀ ਕੀਤੀ ਗਈ ਆ, ਵਿਦ ਸਬੂਤ। ਹੁਣ ਮੈਂ ਇਹਨੂੰ ਕੱਲਾ ਕੱਲਾ ਵਰਕਾ ਤੁਹਾਨੂੰ ਦਿਖਾਊਂਗਾ ਤੇ ਬਹੁਤ ਵੱਡੀ ਇੱਕ ਕਿਤਾਬ ਦੇ ਰੂਪ ਦੇ ਵਿੱਚ ਹੈਗੀ ਆ। ਮੈਂ ਇਹਨੂੰ ਸਾਰੇ ਦਾ ਇਹਦਾ ਪੜਚੋਲ ਕੀਤੀ ਆ, ਲੇਕਿਨ ਮੈਂ ਤੁਹਾਨੂੰ ਇੱਕ ਐਸਾ ਇੱਕ ਸਬੂਤ ਦੇ ਵਜੋਂ ਜ਼ਰੂਰ ਦਿਖਾ ਰਿਹਾ ਆ, ਪੇਸ਼ ਕਰ ਰਿਹਾ ਆ। ਮੈਂ ਉਹ ਕੋਰੇ ਕਾਗਜ਼ ਤੇ ਵੱਖਰਾ ਉਤਾਰ ਲਿਆ ਸੀਗਾ। ਹੁਣ ਤੁਸੀਂ ਸੋਚੋ, ਚਲੋ ਇੱਕ ਹੋਰ ਦੱਸਾਂ, ਮੰਨ ਲਓ ਜੇ 8 ਨੰਬਰ ਵਾਰਡ ਦੇ ਵਿੱਚ ਵਸਿੰਦੇ ਰਹਿੰਦੇ ਆ ਤਾਂ ਉਹਨਾਂ ਦੀ ਵੋਟ ਜਾ ਕੇ ਪਾਤੀ ਆ 2 ਨੰਬਰ ਵਾਰਡ 'ਚ। ਜੇ ਕੋਈ 1 ਨੰਬਰ ਵਾਰਡ ਦਾ ਵਸਿੰਦਾ ਹੈਗਾ, ਉਹਦੀ ਵੋਟ ਪਾਤੀ ਆ 6 ਨੰਬਰ ਵਾਰਡ ਦੇ ਵਿੱਚ। ਡਿਫਰੈਂਟ ਕਿੰਨਾ ਪਾਤਾ। ਲੋ, ਮੈਂ ਹੁਣ ਤੁਹਾਡੇ ਦੇ ਨਾਲ ਇੱਕ ਗੱਲ ਕਰਨ ਜਾ ਰਿਹਾ ਆ ਵਿਦ ਸਬੂਤ, ਕੋਈ ਵੀ ਆ ਕੇ ਦੇਖ ਸਕਦਾ। ਦੇਖੋ, Nawanshahr Doaba YouTube channel ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਜੋ ਸੱਚ ਆ ਉਹਨੂੰ ਪੇਸ਼ ਕਰਦਾ ਆ। ਇਹ ਘਪਲਾ ਕਿਸ ਨੇ ਕੀਤਾ, ਕਿਸ ਨੇ ਕਰਾਇਆ, ਕਿਸ ਨੇ ਇਹ ਕੁਛ ਕੀਤਾ, ਇਹ ਜਾਂਚ ਦਾ ਵਿਸ਼ਾ ਕਹਿ ਦੇਣਗੇ। ਜਾਂਚ ਜੂੰਚ ਸਵਾਹ ਦੀ ਵੀ ਨਹੀਂ ਹੋਣੀ, ਕੱਖ ਵੀ ਨਹੀਂ ਹੁੰਦਾ। ਕਹਿ ਦਿੰਦੇ ਆ ਜੀ ਵੋਟਾਂ ਦੀ ਸੁਧਾਈ ਕਰ ਦਿੰਦੇ ਆ, ਕੱਖ ਵੀ ਨਹੀਂ ਹੁੰਦਾ ਹੈਗਾ। ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਵਾਰਡ ਨੰਬਰ 8, ਵੋਟ ਨੰਬਰ 103, ਬਲਵੀਰ ਰਾਮ ਪੁੱਤਰ ਦਰਸ਼ਨ ਰਾਮ, ਇਹ ਹੈਗਾ ਭੀਮ ਆਰਮੀ ਦੇ। ਇਹਨਾਂ ਨਾਲ ਮੈਂ ਗੱਲ ਕੀਤੀ ਆ, ਕਹਿੰਦੇ ਵੀਡੀਓ ਤੇ ਬੋਲ ਸਕਦੇ ਆ। ਵਾਰਡ ਨੰਬਰ 8, ਵੋਟ ਨੰਬਰ 103, ਬਲਵੀਰ ਰਾਮ ਪੁੱਤਰ ਦਰਸ਼ਨ ਰਾਮ, ਇਹਦੀ ਵੋਟ ਜਿਹੜੀ ਪਾਈ ਗਈ ਆ ਵਾਰਡ ਨੰਬਰ 8 'ਚ। ਹੁਣ ਹੈਰਾਨੀ ਦੀ ਗੱਲ ਮੈਂ ਤੁਹਾਨੂੰ ਦੱਸਦਾ, ਇਹਨਾਂ ਦੇ ਬੱਚੇ ਨੇ ਇੱਕ ਲੜਕੀ ਔਰ ਲੜਕਾ, ਔਰ ਲੜਕੇ ਦੀ ਜਿਹੜੀ ਵੋਟ ਆ, ਦੇਖੋ ਹੈਰਾਨੀ ਦੀ ਗੱਲ, ਬਲਬੀਰ ਰਾਮ ਦਾ ਜਿਹੜਾ ਵਾਰਡ ਨੰਬਰ 8 ਦੇ ਵਿੱਚ ਵੋਟ ਆ ਔਰ ਜਿਹੜਾ ਇਹਨਾਂ ਦਾ ਲੜਕਾ ਸਾਹਿਲ ਆ ਸੱਲਣ, ਬਲਬੀਰ ਕੁਮਾਰ ਦਾ ਜਿਹੜਾ ਲੜਕਾ ਸਾਹਿਲ ਸੱਲਣ ਆ, ਉਹਦੀ ਵੋਟ ਪਾ ਦਿੱਤੀ ਗਈ ਆ 3 ਨੰਬਰ ਵਾਰਡ 'ਚ। 3 ਨੰਬਰ ਵਾਰਡ, ਵੋਟ ਨੰਬਰ 181। ਸਿੱਧਾ ਹੀ ਦੇਖੋ ਅੰਕੜਾ ਪੰਜਾਂ ਦਾ ਅੱਗੇ ਮਾਰਿਆ ਚੱਕ ਕੇ। ਔਰ ਜਿਹੜੀ ਬਲਬੀਰ ਕੁਮਾਰ ਦੀ ਲੜਕੀ ਆ, ਸਾਹਿਲ ਦੀ ਜਿਹੜੀ ਸਿਸਟਰ ਆ, ਉਹਦੀ ਵੋਟ ਨੰਬਰ 182, ਨਾਮ ਪ੍ਰਿਆ ਬਲਵੀਰ ਕੁਮਾਰ, ਇਹਦੀ ਵੀ ਵੋਟ ਜਿਹੜੀ ਆ ਵਾਰਡ ਨੰਬਰ 3 ਵਿੱਚ। ਇਹ ਭੈਣ ਤੇ ਭਰਾ, ਜਿਹੜੇ ਭੈਣ ਤੇ ਭਰਾ ਨੇ ਨਾ, ਬਲਵੀਰ ਕੁਮਾਰ ਦੇ ਜਿਹੜੇ ਲੜਕਾ ਤੇ ਲੜਕੀ ਨੇ, ਇਹਨਾਂ ਦੀ ਵੋਟ ਵਾਰਡ ਨੰਬਰ 3 ਵਿੱਚ ਕਰ ਦਿੱਤੀ ਗਈ ਆ ਔਰ ਬਲਵੀਰ ਕੁਮਾਰ ਦੀ ਵੋਟ ਜਿਹੜੀ ਆ ਉਹ ਵਾਰਡ ਨੰਬਰ 8 ਵਿੱਚ ਕਰ ਦਿੱਤੀ ਗਈ ਆ। ਹੁਣ ਜਿਹੜੀ ਇਹ ਕੁਝ ਕੀਤਾ ਗਿਆ ਘਾਲਾ ਮਾਲਾ, ਇਹ ਕਿੱਧਰੋਂ ਕੀਤਾ ਗਿਆ, ਕੀ ਕੀਤਾ ਗਿਆ, ਅਸੀਂ ਤੇ ਜੋ ਸੱਚ ਸੀਗਾ ਆਪਣੇ ਚੈਨਲ ਤੇ ਦਿਖਾ ਦਿੱਤਾ ਹੈਗਾ ਆ। ਅੱਗੇ ਸਰਕਾਰਾਂ ਜਾਣਨ, ਵੋਟਾਂ ਬਣਾਉਣ ਵਾਲੇ ਜਾਣਨ ਜਾਂ ਜਿਨ੍ਹਾਂ ਦੇ ਨਾਲ ਇਹ ਧੱਕਾ ਹੋਇਆ, ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਕਿ 2 ਦਿਨ ਦਾ ਮੌਕਾ ਦਿਓ, ਅਸੀਂ ਸਾਰੀ ਲਿਸਟ ਖੰਗਾਲਾਂਗੇ ਤੇ ਇਹਦਾ ਜਿਹੜਾ ਆ ਜੰਗੀ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾਵੇਗਾ। ਇਹ ਸੀ ਅਸਲ ਸੱਚ।